ਵੀ 5 ਵਜੇ ਤੋਂ ਬਾਅਦ ਇਸ ਸਥਾਨ ਤੇ ਜਾਣਾ ਮਨਾ ਹੈਗਾ। ਰਾਤ ਦੇ ਘੱਟੋ ਘੱਟ ਹੁਣ ਸਹੀ ਟਾਈਮ 11:30 ਵਜੇ ਦਾ ਹੋਇਆ ਪਿਆ ਹੈਗਾ। ਉਹਨੇ ਸ਼ਰਾਪ ਦੇਤਾ, ਕਹਿੰਦਾ ਸਾਰਾ ਭਾਨਗੜ੍ਹ ਕਹਿੰਦਾ ਤਾਂ ਇੱਥੇ ਹੀ ਤਬਾਹ ਹੋ ਜਾਊਗਾ। ਅਸੀਂ ਰਾਤ ਵੀ ਆਏ ਸੀ ਇੱਥੇ ਨਾ, ਪੁੱਠੀਆਂ ਸਿੱਧੀਆਂ ਆਵਾਜ਼ਾਂ ਹੀ ਕੈਪਚਰ ਹੋਈਆਂ ਤੇ ਉਹ ਕਾਲਾ ਜਾਦੂ ਜਾਣਦਾ ਸੀਗਾ। ਉਹ ਦੁਕਾਨਾਂ ਦਿਖਾਈਆਂ ਗਈਆਂ ਸੀਗੀਆਂ, ਲੋਕ ਛੱਡ ਕੇ ਆਪਦਾ ਚਲੇ ਗਏ ਸਾਰਾ ਕੁਝ। ਉਹ ਤਾਂਤਰਿਕ ਦਾ ਡੇਰਾ ਉਹ ਸੀਗਾ, ਉਹ ਉੱਥੇ ਰਹਿੰਦਾ ਹੁੰਦਾ ਸੀ। ਇਹ ਸਾਹਮਣੇ ਜਿਹੜਾ ਕਿਲਾ ਨਾ, ਭਾਨਗੜ੍ਹ ਦਾ ਕਿਲਾ ਜੀ, ਇਹਦਾ ਐਂਟਰੀ ਗੇਟ ਆ। ਕਿ ਵੀ ਇਹ ਰਾਣੀ ਮੇਰੇ ਵੱਸ 'ਚ ਹੋ ਜੇ। ਬਿਜਲੀ ਕਰਕੇ ਜਾਂਦੀ ਹੈ ਸਿਸਟਮ, ਡਰ ਲੱਗੀ ਜਾਂਦਾ। ਸਿੰਧਿਆ ਸੇਵੜਾ ਨਾਂ ਦਾ ਇੱਕ ਬੰਦਾ ਖੜਾ ਸੀਗਾ, ਜੋ ਕਿ ਇਹ ਤੰਤਰ ਮੰਤਰਿਕ ਸੀਗਾ ਮਤਲਬ, ਤੇ ਉਹ ਕਾਲਾ ਜਾਦੂ ਜਾਣਦਾ ਸੀਗਾ। ਉਹ ਜਦੋਂ ਉਹਨੇ ਰਾਜਕੁਮਾਰੀ ਨੂੰ ਦੇਖਿਆ, ਰਾਜਕੁਮਾਰੀ ਨੂੰ ਦੇਖਿਆ ਤਾਂ ਉਹਨੂੰ ਵਧੀਆ ਲੱਗੀ। ਇਹ ਆ ਸਵੀਮਿੰਗ ਪੂਲ ਉਸ ਟਾਈਮ ਦਾ। ਆ ਕਮਰੇ ਨੇ ਯਾਰ, ਅਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਬਾਈ, ਠੀਕ ਹੈ ਯਾਰ। ਬੰਦਾ ਰਾਤ ਨੂੰ ਇੱਥੇ ਮਨਾਹੀ ਕਰੀ ਹੋਈ ਆ, ਕਿਉਂ ਨਾ ਬੰਦਾ ਡਰ ਜੇ ਇੱਥੇ ਆ ਗਿਆ ਹਨਾ, ਇਕੱਲੇ ਬੰਦੇ ਦਾ ਤਾਂ ਡਰ ਹੀ ਨਾ ਪਵੇ। ਆ ਸਾਰੇ ਮਾਰਬਲ ਡਿੱਗ ਗਏ ਨੇ। ਉਹ ਜੋ ਸੰਧਿਆ ਸੇਵੜਾ ਦੀ ਗੱਲ ਕਰਦੇ ਆ, ਜਿਹੜਾ ਤਾਂਤਰਿਕ ਸੀਗਾ, ਉਹ ਤਾਂਤਰਿਕ ਦਾ ਡੇਰਾ ਉਹ ਸੀਗਾ, ਉਹ ਉੱਥੇ ਰਹਿੰਦਾ ਹੁੰਦਾ ਸੀ। ਉਹ ਸੰਧਿਆ ਸੇਵੜਾ ਨੇ ਕੀ ਕੀਤਾ ਬਈ, ਜਦੋਂ ਉਹਨੇ ਰਾਣੀ ਨੂੰ ਦੇਖਿਆ, ਉਹਨੂੰ ਸੋਹਣੀ ਲੱਗੀ। ਉਹਨੇ ਕੀ ਕੀਤਾ, ਉਹਦੀ ਰਾਣੀ ਦੀ ਨਿਗਾਹ ਕਦੇ ਇੱਧਰ ਉੱਧਰ ਹੋਈ ਸੀ, ਉਹਨੇ ਚੱਕਿਆ ਇੱਕ ਇੱਤਰ ਤੇ ਉਹਦੇ ਤੇ ਟੂਣਾ ਟੱਪਾ ਜਿਵੇਂ ਕਿ ਜਾਦੂ ਮੰਤਰ ਕਰਕੇ ਉਹਨੂੰ ਉੱਥੇ ਹੀ ਰੱਖਤਾ। ਉਹ ਤੋਂ ਬਾਅਦ ਰਾਣੀਆਂ ਕੀ ਕੀਤਾ, ਰਾਣੀ ਆਪਣੀ ਸਹੇਲੀਆਂ ਨਾਲ ਵਾਪਸ ਕਿਲੇ ਵੱਲ ਆਉਣ ਲੱਗ ਗਈ ਇਸ ਜਗ੍ਹਾ ਤੇ। ਤੇ ਉਦੋਂ ਉਸਦੀ ਸਹੇਲੀ ਨੇ ਕਿਹਾ ਸੀ, ਕਹਿੰਦੀ ਉੱਥੇ ਇੱਕ ਬੰਦਾ ਸੀ, ਕਹਿੰਦੀ ਮੈਂ ਡਰ ਗਈ ਸੀ ਉਸ ਟਾਈਮ, ਮੈਂ ਤੈਨੂੰ ਤਾਂ ਨਹੀਂ ਦੱਸਿਆ, ਠੀਕ ਹੈ। ਉਹ ਕਹਿੰਦੀ ਇੱਥੇ ਇੱਕ ਬੰਦਾ ਸੀਗਾ ਜਿਹੜਾ ਤੇਰੇ ਤੇ ਮਤਲਬ ਟੂਣਾ ਟੱਪਾ ਕਰਕੇ ਕਰ ਰਿਹਾ ਸੀ ਤੇ ਤੇਰੇ ਇਹ ਇੱਤਰ ਤੇ। ਉਹ ਡਰ ਗਈ ਉਹ ਚੀਜ਼ ਤੋਂ। ਜਿਵੇਂ ਆਪਾਂ ਡਰ ਜਾਂਦੇ, ਆਪਾਂ ਕਹਿ ਦਈਏ ਕੋਈ ਚੀਜ਼ ਹਨਾ ਵੀ ਇਹ ਚੀਜ਼ ਸੀਗੀ ਤੇਰੇ ਤੇ ਇਹਨੇ ਟੂਣਾ ਕਰਿਆ, ਆਪਾਂ ਕੀ ਕਰਦੇ ਹਾਂ, ਡਰ ਜਾਂਦੇ ਜਾਂ ਕੋਈ ਚੀਜ਼ ਉਹਨੂੰ ਚਲਾ ਕੇ ਮਾਰਦੇ। ਉਹਨੇ ਵੀ ਆਪਣੇ ਵਾਲਾ ਕੰਮ ਹੀ ਕੀਤਾ, ਉਹਨੇ ਚੱਕਿਆ ਪਰਫਿਊਮ, ਉਹਨੇ ਪੱਥਰ ਤੇ ਮਾਰਿਆ ਚਲਾ ਕੇ। ਓਏ ਕਿੱਧਰ ਆ ਗਿਆ ਮੈਂ? कहाँ उधर जाए, इधर से चल जाएगा। ये हम पुट्ठे काम कर रहे हैं, पुट्ठे। कैसे उतरे? ਇੱਥੋਂ ਕਿਵੇਂ ਉਤਰੀਏ? ਓਏ ਯਾਰ, ਪੁੱਠੇ ਕੰਮ ਮੇਰੇ ਤੋਂ ਹੀ ਕਰਾਇਆ ਕਰੋ। ਉਹ ਚੜੂੰਗਾ ਮੈਂ?
उधर जाओगे?
हैं?
उधर चलोगे?
हाँ, इधर से।
इधर आ जाओ।
ਉਸ ਤੋਂ ਬਾਅਦ ਉਹ ਰਾਣੀ ਨੇ ਕੀ ਕੀਤਾ ਬਈ, ਉਹ ਜਿਹੜਾ ਪੱਥਰ ਸੀ, ਜਿਹੜਾ ਪਰਫਿਊਮ ਸੀਗਾ, ਇੱਤਰ ਸੀਗਾ, ਉਹਨੇ ਕੀ ਕੀਤਾ, ਉਹਨੇ ਚੱਕ ਕੇ ਨਾ ਪੱਥਰ ਤੇ ਮਾਰਿਆ। ਜਿਵੇਂ ਐ ਪੱਥਰ ਪਿਆ ਗਾ, ਆਪਾਂ ਐ ਪੱਥਰ ਤੇ ਮਾਰੀ ਜਾਵਾਂ, ਵੱਡੇ ਸਾਰੇ ਪੱਥਰ ਤੇ ਮਾਰੀ ਆਪਾਂ, ਉਹਨੇ ਪੱਥਰ ਤੇ ਮਾਰਿਆ। ਉਹ ਪੱਥਰ ਤੇ ਮਾਰਨ ਦਾ ਰਿਜ਼ਲਟ ਕੀ ਨਿਕਲਿਆ? ਜੋ ਤਾਂਤਰਿਕ ਨੇ ਸੀਗਾ, ਸੰਧਿਆ ਸੇਵੜਾ ਸੀ, ਉਹਨੇ ਮੰਤਰ ਪੜਿਆ ਸੀਗਾ ਵੀ ਇਹ ਰਾਣੀ ਮੇਰੇ ਵੱਸ 'ਚ ਹੋ ਜੇ ਤੇ ਜਦੋਂ ਇਹਨੂੰ ਲਾਵੇ ਤਾਂ ਉਹ ਮੇਰੇ ਵੱਲ ਖਿੱਚੀ ਤੁਰੀ ਆਵੇ। ਪਰਫਿਊਮ ਨੇ ਵੀ ਕੰਮ ਕਰਿਆ, ਜਿਹੜਾ ਮੰਤਰ ਕਰਿਆ, ਮੰਤਰ ਮਾਰਿਆ ਸੀ, ਉਸ ਨੇ ਵੀ ਕੰਮ ਕਰਿਆ। ਮੰਤਰ ਨੇ ਜਦੋਂ ਕੰਮ ਕਰਿਆ ਵੀ ਉਹ ਪੱਥਰ ਤੇ ਵੱਜਿਆ, ਪੱਥਰ ਦੀ ਮਤਲਬ ਰਾਣੀ ਨੇ ਜਾਣਾ ਸੀ ਹਨਾ ਉਹਦੇ ਵੱਲ ਤੁਰ ਕੇ, ਉਹਦੇ ਵੱਲ ਫਿਰ ਕੀ ਹੋਇਆ, ਪੱਥਰ ਤੁਰ ਕੇ ਜਾਣ ਲੱਗ ਗਿਆ ਜਿੱਥੇ ਉਹ ਉੱਤੇ ਰਹਿੰਦਾ ਹੁੰਦਾ ਸੀਗਾ। ਪਰ ਪੱਥਰ ਪਤਾ ਨਹੀਂ ਚੜਿਆ ਸੀ, ਪਤਾ ਨਹੀਂ ਥੱਲੇ ਉਤਰਿਆ ਸੀ, ਇਹਦਾ ਕੁਛ ਪਤਾ ਨਹੀਂ। ਪੱਥਰ ਜਾ ਕੇ ਉਹਦੇ ਤੇ ਨਾ ਉੱਤੇ ਡਿੱਗ ਗਿਆ ਛਾਤੀ ਤੇ, ਕਿਉਂਕਿ ਉਹਨੇ ਆਪਣਾ ਬਚਨ ਉਹ ਕਰਿਆ ਹੋਇਆ ਸੀਗਾ, ਟੂਣਾ ਟੱਪਾ ਕਰਿਆ ਹੋਇਆ ਸੀ। ਤੇ ਇਸ ਨੂੰ ਦੇਖ ਕੇ ਉਹਨੇ ਫਿਰ ਕੀ ਕੀਤਾ ਬਈ, ਉਹਨੇ ਨਾ ਜਾਂ ਮਰਦੇ ਮਰਦੇ ਨੇ ਸ਼ਰਾਪ ਦੇਤਾ। ਕਹਿੰਦਾ ਇਹ ਵੀ ਬੰਦਾ ਸ਼ਕਤੀਸ਼ਾਲੀ ਤਾਂ ਹੈਗਾ ਸੀ, ਕਿਉਂਕਿ ਪੱਥਰ ਦਾ ਰਿਜ਼ਲਟ ਆਪਾਂ ਦੇਖ ਲਿਆ ਵੀ ਪੱਥਰ ਨੇ ਕੰਮ ਕੀਤਾ। ਉਸ ਤੋਂ ਬਾਅਦ ਉਹ ਪੱਥਰ ਉਹਦੇ ਵਿੱਚ ਵੱਜਾ, ਉਹਨੇ ਸ਼ਰਾਪ ਦੇਤਾ, ਕਹਿੰਦਾ ਸਾਰਾ ਭਾਨਗੜ੍ਹ ਕਹਿੰਦਾ ਇੱਥੇ ਹੀ ਤਬਾਹ ਹੋ ਜਾਊਗਾ।
यहाँ पे आ रहे हो, यहाँ पे आ रहे हो।
ਕੌਣ? ਠੀਕ ਹੈ ਵੀ ਸਾਰਾ ਭਾਨਗੜ੍ਹ ਆ ਜਿਹੜਾ ਇੱਥੇ ਹੀ ਤਬਾਹ ਹੋ ਜਾਊਗਾ। ਰਾਣੀ ਦੀ ਕੀ ਹੈ, ਇੱਥੇ ਹੀ ਡੈਥ ਹੋ ਗਈ ਸੀ। ਹੌਲੀ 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 ਪਿੰਡ ਇਹ ਸਾਰਾ ਉੱਜੜ ਗਿਆ। ਮਤਲਬ ਆਪਣੇ ਜਿਵੇਂ ਸ਼ਹਿਰ ਮਾਨਸਾ ਹੈਗਾ, ਬਠਿੰਡਾ ਹੈਗਾ ਨਾ, ਇਦਾਂ ਦੀ ਇਹ ਭਾਨਗੜ੍ਹ ਹੈਗਾ। ਵੈਸੇ ਕੋਈ ਹੈ ਨਹੀਂ ਵਾਰਸ। ਉਹ ਪਿੰਡ ਦਿਖਾਦਾ ਹੁਣ, ਵੈਸੇ ਹੁਣ ਵਸਣ ਲੱਗਿਆ ਹੈਗਾ, ਠੀਕ ਹੈ। ਪਹਿਲਾਂ ਪਹਿਲਾਂ ਵਾਲਾ ਜਿਹੜਾ ਸੀਗਾ ਸਾਰਾ ਤੁਹਾਨੂੰ ਦਿਖਾਈ ਦਿੱਤਾ, ਉਹ ਉੱਜੜ ਗਿਆ ਸੀ। ਉਹ ਦੁਕਾਨਾਂ ਦਿਖਾਈਆਂ ਗਈਆਂ ਸੀਗੀਆਂ, ਲੋਕ ਛੱਡ ਕੇ ਆਪਦਾ ਚਲੇ ਗਏ ਸਾਰਾ ਕੁਝ। ਇੰਨਾ ਨੁਕਸਾਨ ਹੋਣ ਲੱਗ ਗਿਆ ਸੀਗਾ। ਨੁਕਸਾਨ ਕਿਵੇਂ ਹੁੰਦਾ ਸੀ? ਜੰਗ ਲੜਦੇ ਸੀਗੇ, ਠੀਕ ਹੈ, ਉਹ ਹੋ ਗਏ, ਹੱਤਿਆ ਹੋ ਗਈ ਰਾਣੀ ਦੀ, ਸਾਰਿਆਂ ਦੀ। ਮਤਲਬ ਉਹ ਰਾਣੀ ਦੀ ਹੱਤਿਆ ਕਿਹਾ ਆਤਮਾ ਕਹਿੰਦੇ ਨੇ ਵੀ ਜਾਂ ਕੀ ਭਾਨਗੜ੍ਹ ਦਾ ਇੱਕ ਇੱਥੇ ਜਿੰਨ ਹੈ, ਇਸ ਜੋ ਇੱਥੇ ਹੀ ਰਹਿੰਦਾ। ਉਹ ਸਰਕਾਰ ਨੇ ਬੋਰਡ ਲਾਇਆ ਹੋਇਆ ਹੈਗਾ ਇੱਥੋਂ ਦਾ ਪ੍ਰੋਪਰਲੀ ਵੀ 5 ਵਜੇ ਤੋਂ ਬਾਅਦ ਇਸ ਸਥਾਨ ਤੇ ਜਾਣਾ ਮਨਾ ਹੈਗਾ, ਇਸ ਲੋਕੇਸ਼ਨ ਤੇ ਆਉਣਾ ਰਾਤ ਨੂੰ 5 ਵਜੇ ਤੋਂ ਬਾਅਦ ਮਨਾ ਹੈਗਾ। ਪਰ ਤੁਹਾਡਾ ਭਰਾ ਤੁਹਾਨੂੰ ਤੁਸੀਂ ਜਾਣਦੇ ਹੋ ਕਿਸ ਤਰੀਕੇ ਦਾ, ਤੁਹਾਨੂੰ ਕੀ ਲੱਗਦਾ ਆਪਾਂ ਕੋਸ਼ਿਸ਼ ਨਹੀਂ ਕੀਤੀ ਹੋਊਗੀ। ਹੁਣ ਤੁਹਾਨੂੰ ਮੈਂ ਰਾਤ ਦਾ ਵਲੌਗ ਦਿਖਾਉਣ ਲੱਗਿਆ। ਅਸੀਂ ਰਾਤ ਵੀ ਆਏ ਸੀ ਇੱਥੇ, ਅਸੀਂ ਰਾਤ ਨੂੰ ਵੀ ਇੱਥੇ ਆਏ ਸੀ। ਇੱਥੇ ਰਾਤ ਨੂੰ ਆਉਣਾ ਮਨਾ ਹੈ, ਅਸੀਂ ਰਾਤ ਨੂੰ ਇੱਥੇ ਆਏ ਸੀ, ਸਾਡੇ ਕੋਲ ਪ੍ਰੂਫ ਆ, ਮੈਂ ਤੁਹਾਨੂੰ ਵੀਡੀਓ ਰਾਹੀਂ ਦਿਖਾ ਸਕਦਾ। 11 ਵਜੇ ਦਾ ਟਾਈਮ ਹੋਇਆ ਪਿਆ ਜੀ, ਅਸੀਂ ਆਪਦੇ ਰੂਮ 'ਚੋਂ ਜਾ ਰਹੇ ਹਾਂ, ਠੀਕ ਹੈ। ਤੇ ਹੁਣ ਅਸੀਂ ਦੇਖਦੇ ਹਾਂ ਵੀ ਅਸੀਂ ਅੰਦਰ ਤਾਂ ਨਹੀਂ ਜਾਂਦੇ ਹੈਗੇ, ਅਸੀਂ ਗੇਟ ਤੱਕ ਜਾਵਾਂਗੇ ਤੇ ਗੇਟ ਤੇ ਜਾ ਕੇ ਚੈੱਕ ਕਰਾਂਗੇ ਵੀ ਹੈ ਕੀ ਚੀਜ਼। ਗੱਡੀ ਤੇ ਅਸੀਂ ਚਾਰ ਜਣੇ ਰੈਡੀ ਹੋਏ ਹਾਂ। ਵਿੱਕੀ ਕਹਿੰਦਾ ਮੈਨੂੰ ਡਰ ਲੱਗਦਾ, ਮੈਂ ਜਾਂਦਾ ਨਹੀਂ। ਲੌਕ ਲਾਤਾ ਉਹ ਕਿਸੇ ਨੇ?
ਥੱਲੋਂ ਲਾਇਆ।
ਅੱਛਾ, ਲੌਕ ਲਾਤਾ ਕਿਸੇ ਨੇ।
ਬਾਹਰੋਂ ਲੌਕ ਲਾਇਆ ਗਿਆ।
ਇਹ ਕੀ ਗੱਲ, ਬਾਹਰੋਂ ਲੌਕ ਲਾ? ਸਾਨੂੰ ਨਾ ਭਰਾ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਹੈਗੀ ਕਿ ਸਾਡੇ ਨਾਲ ਨਾ ਫਿਲਮਾਂ ਵਾਲਾ ਫੀਲ ਹੋਈ ਜਾਂਦਾ ਹੈਗਾ। ਬਾਹਰ ਦੇਖਿਓ ਮੀਂਹ ਤੇ ਰਾਤ ਦਾ ਹਨੇਰਾ ਗਾ ਤੇ ਮੀਂਹ ਪਈ ਜਾਂਦਾ ਗਾ ਮੀਂਹ, ਜਿਵੇਂ ਫਿਲਮਾਂ ਵਾਲਾ ਸੀਨ ਨਹੀਂ ਹੁੰਦਾ ਉਹ ਕੰਮ ਹੋਇਆ ਪਿਆ। ਰਾਤ ਦੇ 11 ਵਜੇ ਪਿਆ ਗੁੰਮ ਹਨੇਰਾ ਪੂਰਾ। ਆਸੇ ਪਾਸੇ ਉੱਥੇ ਕਹਿੰਦੇ ਐਂਟਰੀ ਅਲਾਉਡ ਨਹੀਂ ਹੈਗੀ, ਹੋਟਲ ਵਾਲਿਆਂ ਨੇ ਵੀ ਕਮਰੇ ਬੰਦ ਕਰਤੇ ਸੀਗੇ। ਇਹਨਾਂ ਨੂੰ ਅਸੀਂ ਮਤਲਬ ਹਨਾ ਸਮਝੀ ਜਾਂਦੇ ਤੇ ਉਹਦੇ ਹਿਸਾਬ ਨਾਲ ਅਸੀਂ ਗੇਟ ਖੁਲਵਾਇਆ ਆ।
ਆਇਆ ਨਹੀਂ ਅੰਦਰ ਰਾਜ।
ਬਾਈ ਨੇ ਗੇਟ ਖੋਲਿਆ ਸਾਡਾ।
ਬਾਈ ਨੇ ਗੇਟ ਖੋਲਿਆ ਇਹ ਆਪ ਇਹ ਵੀ ਗੇਟ ਲਾ ਕੇ ਸੌਂਦੇ ਨੇ।
हम ना सर बात सुनिए, हम ना वहाँ पे जाके आते हैं, वापस आ जाएंगे 2 मिनट में। क्या हो गया? क्यों?
अब बढ़ाएंगे।
क्या?
बढ़ाएंगे इसको।
5 मिनट रुक जाओ बस।
सिर्फ 5 मिनट।
5 मिनट।
5 मिनट।
अरे बस गाड़ी घुमा के आ रहे।
अब 5 मिनट में आ गए, ठीक है? बंद मत करना भाई, नहीं कहाँ सो जाएंगे हम, यहीं पे पे जाएंगे।
ਆਏ ਕਿ ਪੈ ਜਾ ਕੇ ਪੈਸੇ ਨਹੀਂ ਦਿੰਦੇ।
ਦਿੱਤੇ ਹੋਏ ਪੈਸੇ। ਆਗੇ ਆਗੇ। ਬਿਜਲੀ ਗੜਕੀ ਜਾਂਦੀ ਆ ਬਾਈ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ? ਮੀਂਹ ਪੂਰਾ ਪਈ ਜਾਂਦਾ ਵਾ। ਉੱਤੋਂ ਦੇਖੋ ਮਾਹੌਲ ਬਣਿਆ ਪਿਆ ਪੂਰਾ, ਕਿਵੇਂ ਖੜੇ ਸਾਰੇ ਜਾਣੇ। ਬਿਜਲੀ ਗੜਕੀ ਜਾਂਦੀ ਹੈ, ਸਿਸਟਮ ਡਰ ਲੱਗੀ ਜਾਂਦਾ, ਪਰ ਇੰਜੋਏ ਕਰਾਂਗੇ ਬਾਈ, ਬਣੇ ਰਹੋ ਵੀਡੀਓ 'ਚ। 1 ਕਿਲੋਮੀਟਰ ਦੀ ਵਾਟ, ਅੱਧਾ ਨਹੀਂ, 500 ਮੀਟਰ ਦੀ ਵਾਟ ਹੈਗੀ ਹੈਗੀ। ਉੱਥੇ ਮਤਲਬ ਕਿਲਾ ਹੈਗਾ, ਕਿਲੇ ਦੀ ਐਂਟਰੀ ਹੈਗੀ ਆ ਤੇ ਉਹ ਆਪਾਂ ਐਂਟਰੀ ਤੇ ਜਾਵਾਂਗੇ, ਠੀਕ ਹੈ
ਗੇਟ ਲਾ ਗੇਟ ਆਰਾਮ ਨਾਲ ਚਲਾ ਬਾਈ।
ਬਾਈ। ਇੱਧਰ ਰਾਤ ਦੇ ਘੱਟੋ ਘੱਟ ਹੁਣ ਸਹੀ ਟਾਈਮ 11:30 ਵਜੇ ਦਾ ਹੋਇਆ ਪਿਆ ਹੈਗਾ, ਠੀਕ ਹੈ? ਤੇ ਸਾਹਮਣੇ ਕਰਦਾ ਕੈਮਰਾ ਇੱਕ ਵਾਰ। ਤੇ ਹੁਣ ਸਿੱਧਾ ਅਸੀਂ ਭਾਨਗੜ੍ਹ ਨੂੰ ਜਾਈ ਜਾਂਦੇ ਆ ਪ੍ਰੋਪਰਲੀ ਮਤਲਬ ਭਾਨਗੜ੍ਹ ਦੇ ਮੇਨ ਬਣਿਆ ਹੋਇਆ ਨਾ, ਉੱਥੇ ਜਾਈ ਜਾਂਦੇ ਹੈਗੇ।
ਐਂ ਵੀ ਦੱਸਦੀ ਕਿੰਨੀ ਕੁ ਦੂਰ ਆ, ਥੋੜਾ ਹੀ ਆ, 100 ਮੀਟਰ ਤੇ ਆ।
ਤੇ ਮਤਲਬ 200 ਮੀਟਰ ਦੀ ਵਾਟ ਹੈਗੀ ਹੈਗੀ ਪ੍ਰੋਪਰ, ਹਨਾ? ਤੇ ਆਪਣਾ ਵਿੱਕੀ ਉੱਥੇ ਹੀ ਆ, ਰਮਨ ਉਧਰ ਕਰ ਲੈ, ਬਿਜਲੀ ਕਰਕੇ ਇਹਦੇ ਮੌਸਮ ਤੋਂ ਉਧਰਲਾ ਬੰਦੇ ਨੂੰ ਸ਼ੀਸ਼ੇ ਦੇ ਨਾਲ ਲਾ ਕੈਮਰਾ, ਵੀ ਬੰਦੇ ਨੂੰ ਪ੍ਰੋਪਰ ਸਾਰਾ ਕੁਝ ਦੱਸੇ।
ਕੁਛ ਨਹੀਂ ਦਿਖਦਾ ਪ੍ਰੋਪਰ ਵੀਰੇ।
ਕੋਈ ਚੱਕਰ ਨਹੀਂ ਜਿਹੜਾ ਆਹੀ ਚੀਜ਼
ਐ ਐ ਦਿਖਦਾ, ਐ ਦਿਖਦਾ ਗੱਲਾਂ। ਹੁਣ ਦਿਖਣ ਲੱਗ ਗਿਆ।
ਦਿੰਦੇ ਤਾਂ ਬਾਈ ਸਾਹਮਣੇ ਧਿਆਨ ਰੱਖ, ਸਾਹਮਣੇ ਇਹਦੇ ਥੱਲੇ
ਵਿੰਡੋ ਖੋਲ ਲੈ ਥੋੜੀ ਥੋੜੀ, ਇਹਦੀ ਧੁੰਦ ਉੱਡ ਜੂਗੀ। ਜਿਆਦਾ ਕੋਲ ਇਹਦਾ ਰੀਅਰ ਤੇ ਕਰਦੇ ਇਹਦਾ ਯਾਰ ਏਸੀ।
ਬਾਹਰੋਂ ਬਾਹਰੋਂ ਜੰਮਦੀ ਆ, ਰਹਿਣ ਦੇ ਭੋਲੇ ਜਦੋਂ ਅੰਦਰ।
ਉਹ ਦੇਖੀ ਜਾਂਦਾ ਮੈਨੂੰ ਵੱਡੇ ਡੁੱਲੇ ਬਾਹਲੇ ਖੰਡੇ ਪਏ ਆ ਓਏ।
ਓਏ ਆ ਕੀ ਹੈ ਵਿਚਾਲੇ?
ਤੁਸੀਂ ਚੈੱਕ ਕਰ ਇੱਧਰ ਮੇਰੇ ਵਾਲੇ ਪਾਸੇ ਆ, ਹੱਥ ਮਾਰਦੇ, ਹੱਥ ਮਾਰ ਕੇ ਸਾਫ਼ ਹੋ ਜਾਊਗਾ।
ਓਏ ਆ ਕੁਝ ਖਿੰਡਿਆ ਕੀ ਪਿਆ ਵਿਚਾਲੇ?
ਇਹ ਮਤਲਬ ਮਾਰਕੀਟ ਲੱਗੀ ਸੀਗੀ। ਇਹ ਸਾਹਮਣੇ ਜਿਹੜਾ ਕਿਲਾ ਨਾ ਭਾਨਗੜ੍ਹ ਦਾ ਕਿਲਾ ਜੀ, ਇਹਦਾ ਐਂਟਰੀ ਗੇਟ ਆ। ਇਹ ਐਂਟਰੀ ਗੇਟ ਹੈਗਾ।
ਸਮਾਂ ਮੇਰੇ ਸੁਧਾਰ।
ਆ ਜਾ, ਕਿੱਥੇ ਆ 18 ਸਾਲ ਦੀ।
ਬਿਜਲੀ ਜਿਹੜੇ ਹਿਸਾਬ ਨਾਲ ਗਰਕੀ ਜਾਂਦੀ ਹੈ ਨਾ, ਫੀਲ ਪੂਰਾ ਆਈ ਜਾਂਦਾ ਪ੍ਰੋਪਰ। ਉਹ ਲੱਗਿਆ ਹੋਇਆ ਬੋਰਡ ਜਿਹੜਾ ਲੱਗਿਆ ਹੋਇਆ ਕਹਿੰਦੇ ਸਰਕਾਰ ਦਾ, ਮਤਲਬ ਹੱਥ ਮਾਰਦੇ ਤੇ ਸਾਫ਼ ਕਰਦੇ ਪ੍ਰੋਪਰ ਹੈ। ਨਹੀਂ ਨਹੀਂ, ਖੜਦਾ 2 ਮਿੰਟ।
ਮੋੜੋ, ਦੇਖੋ ਲੋਕ ਉਹ ਟ੍ਰੈਫਿਕ ਫੌਜੀ ਲਾਈਟਾਂ ਮਾਰੀ ਜਾਂਦੇ।
ਫੌਜੀ ਨੇ ਲਾਈਟ ਮਾਰਤੀ ਓਏ।
ਹੁਣ ਕਹਿੰਦੇ ਕਿ ਚਲਦੇ ਆ।
ਲਾਈਟ ਮਾਰਦੀ, ਬੈਕ ਹੋ ਜਾ।
ਬਾਈ ਹਰਾਂ ਨੇ ਸਾਨੂੰ ਲਾਈਟ ਮਾਰਦੀ, ਆਰਮੀ ਬੈਠਦੀ ਆ ਇੱਥੇ ਤੇ ਉਹਨਾਂ ਨੇ ਸਾਨੂੰ ਲਾਈਟ ਮਾਰਦੀ, ਕਹਿੰਦੇ ਵਾਪਸ ਚਲੇ।
ਬਈ ਲਾਈਟ ਮਾਰ।
ਕੋਈ ਬੋਲੀ ਜਾਂਦਾ।
ਅਸੀਂ ਨਾ ਵਾਪਿਸ ਆ ਗਏ ਆ, ਮਤਲਬ ਤੁਹਾਨੂੰ ਦਿਖਾਇਆ ਸੀ ਨਾ ਵੀ ਗਾਰਡ ਖੜ ਗਏ ਸੀਗੇ ਨਾ, ਪੁੱਠੀਆਂ ਸਿੱਧੀਆਂ ਆਵਾਜ਼ਾਂ ਹੀ ਕੈਪਚਰ ਹੋਈ ਜਾਂਦੀਆਂ ਨੇਗੀਆਂ, ਪੁੱਠੀਆਂ ਸਿੱਧੀਆਂ ਆਵਾਜ਼ਾਂ ਕੈਪਚਰ ਹੋਈ ਜਾਂਦੀਆਂ ਨੇ। ਜਿਸ ਤਰ੍ਹਾਂ ਜੇ ਆਪਾਂ ਮਤਲਬ ਕਹਿ ਦਈਏ ਨਾ ਵੀ ਮਤਲਬ ਕੁਛ ਕਣ ਕੋਈ ਮਤਲਬ ਸਮਥਿੰਗ ਕੁਛ ਵੀ ਪੁਆਇੰਟ 0.0 ਹਨਾ ਆਪਾਂ ਗੱਲ ਕਰਦੀ ਤਾਂ ਕੁਛ ਮਤਲਬ ਕੁਛ ਤਾਂ ਹੈਗਾ ਨਾ। ਜਦ ਬੰਦੇ 'ਚ ਡਰ ਲੈ ਲਓ ਤੁਸੀਂ ਜਾਂ ਕੋਈ ਮਾੜਾ ਜਿਹਾ ਨਹੀਂ, ਬੰਦੇ ਦੀ ਸਿਕਿਉਰਿਟੀ ਇੱਥੇ ਫੌਜੀਆਂ ਦਾ ਖੜਨਾ ਆਮ ਗੱਲ ਨਹੀਂ ਹੈਗੀ।
ਆਦਲੇ ਪਾਸੇ ਉੱਥੇ ਕੀ ਹੈ? ਉੱਥੇ ਕੀ ਚੜਿਆ ਜਾਂਦਾ?
ਇਹ ਕੀ ਜਾਈ ਜਾਂਦਾ।
ਕੀ ਸੀ ਇਹ?
ਹੁਣ ਆਪਣਾ ਕੱਲ੍ਹ ਨੂੰ ਚੱਲਦੇ ਆ ਦੁਬਾਰਾ ਤੇ ਕੱਲਾ ਕੱਲਾ ਕਮਰਾ ਰਹੱਸ ਪੂਰਾ ਫਰੋਲਣਾ ਹੈਗਾ। ਹੁਣ ਜਾਵਾਂਗੇ ਆਪਾਂ ਉਹ ਬਈ ਉੱਪਰ, ਉਹ ਉੱਥੇ ਸੰਧਿਆ ਸੇਵੜਾਈ ਜਗ੍ਹਾ ਤੇ ਉੱਪਰ,
ਬਲੌਗ ਬਣਾਉਣਾ ਭੈਣ
ਠੀਕ ਹੈ।
ਮਾਰੀਆਂ ਭੈਣ ਚੋ ਟਰੈਕਿੰਗ ਵਾਲੀਆਂ ਨਹੀਂ ਘਰਾਂ ਬੰਨੇ।
ਲਲਿਤ, ਉਹ ਕਹਿੰਦੇ ਯਾਰ ਗੁਫਾ ਹੈਗੀ ਇੱਥੇ ਇੱਕ, ਗੁਫਾ ਕਹਾਂ ਹੈ? वो लड़की बोल के गई थी मेरे को जाते वक्त,
ਉਹ ਮੈਂ ਨਹੀਂ ਜਾਂਦਾ ਯਾਰ, ਮੈਂ ਤਾਂ ਨਹੀਂ ਜਾਂਦਾ।
ਚੱਲ ਖੰਡਾ ਜਾ।
ਮੈਂ ਥੱਲੇ ਜਾਣਾ, ਸੌਂ ਲੱਗੇ ਕੋਈ ਗੁੱਸੇ ਰੋ ਰਾਜੀ ਰੋ।
लड़की बोल गई थी गुफा भी है।
ਉਹ ਮੈਂ ਨਹੀਂ ਜਾਂਦਾ ਬਈ, ਮੈਨੂੰ ਤੇਂਦੂਏ ਦੀ ਯਾਦ ਆ ਗਈ, ਸੌਂ ਲੱਗੇ, ਮੈਂ ਨਹੀਂ ਜਾਂਦਾ ਬਈ।
जे तो कह रहा है मैं नहीं जाऊं,
ਓਏ ਸਾਰੇ ਹੀ ਮਰਾਂਗੇ, ਤੂੰ ਇਕੱਲਾ ਤਾਂ ਨਹੀਂ ਮਰਦਾ।
ਉਹ ਮੈਂ ਨਹੀਂ ਜਾਂਦਾ ਯਾਰ, ਸਿੱਧੀ ਗੱਲ ਆ।
नहीं जाता। चल भाग जा, भाग जा, नहीं जा सकता तू, हिम्मत हार गया।
ਨਾ ਮੈਂ ਮੈਗੀ ਖਾਣਾ ਥੱਲੇ ਜਾ ਕੇ, ਮੈਂ ਉੱਪਰ ਨਹੀਂ ਜਾਣਾ। I don't like.
Okay, ਚੱਲ ਉੱਥੇ ਮੰਦਰ ਕੋਲ ਵਗ ਜੀ, ਗੱਡੀ ਕੋਲ ਬਹਿ ਜੀ ਜਾ ਕੇ।
ਓ ਜਵਾਕ ਦੇ ਵਾਲਾ ਕੰਜਰ ਦਾ, ਆਜੋ।
ਕੋਈ ਨਹੀਂ, ਇਹ ਇਹਦਾ ਡਰ ਨਹੀਂ ਪੈ ਰਿਹਾ, ਇਹ ਕਹਿੰਦਾ ਮੈਂ ਨਹੀਂ ਜਾਂਦਾ ਹੈਗਾ। ਨਹੀਂ ਜਾ, ਡਰ ਦਿਲ ਨਹੀਂ ਪੈਂਦਾ, ਡਰ ਗਿਆ ਅਗਲਾ।
ਇਹਦਾ ਡਰ ਨਹੀਂ ਪਏਗਾ।
ਕੋਈ ਨਹੀਂ, ਆਪਾਂ ਚੱਲਦੇ ਇਕੱਲੇ, ਪਰ ਹੈ ਤਾਂ ਚੀਜ਼ ਘੈਂਟ।
ਡਲੇ ਚੱਕ ਕੇ ਡਲੇ ਮਾਰਨ ਲੱਗ ਜਾਂਦੇ ਨਾ। ਬੰਟੀ ਬਜਰੀ ਸ਼ੇਪ ਦੇਖ ਭਾਵੇਂ।
ਚਲੋ
ਮੈਗੀ ਖਾਊਂਗਾ ਜਾ ਕੇ।
ਉਹ ਉੱਪਰ ਜਾਣਾ,
ਆ ਬੋਤਲ ਕਰ ਗਈ ਦੇਖੀ ਬਈ ਥੱਲੇ।
ਅੱਧੀ ਵਾਟ ਕਰ ਲਈ ਆਪਾਂ। ਉਹ ਨੀਚੇ ਦੇਖ ਸਕਦੇ ਹੋ ਨਾ ਬਈ, ਨੀਚੇ ਤੋਂ ਲੈ ਕੇ ਇੱਥੇ ਤੱਕ ਆ ਗਏ ਮੁੰਡੇ ਸਾਡੇ। ਆਏ ਹਾਏ ਹਾਏ ਆ ਡਰ ਗਏ ਜਿਹੜੇ ਪਿੱਛੇ ਰਹਿ ਗਏ, ਜਿੱਤਣਗੇ ਉਹੀ ਜਿਹੜੇ ਅੱਗੇ ਵਧਣਗੇ।
ਆਵਾਂ ਵਾਲਾ ਕੰਮ ਆਪਾਂ ਯਾਰ। ਅੱਗੇ ਤਾਂ ਮੈਂ ਵੱਧ ਸਕਦਾ ਸੀ, ਪਰ ਤੁਹਾਨੂੰ ਪਤਾ ਬਲੌਗਰ ਨੂੰ ਮੂਹਰੇ ਰਹਿਣ ਦੀ ਬਹੁਤ ਲੋੜ ਹੈ। ਇਹ ਸਾਡੇ ਫਿਰ ਵੀਡੀਓ ਨਹੀਂ ਆਉਣੀ।
ਓਏ ਰੋ ਆਇਆ ਹੁਣ। ਓਏ ਉਵੇਂ ਨਹੀਂ ਗਿਆ ਸਾਡਾ, ਰਮਨ ਨੂੰ ਗਿਆ ਸੀ।
ਪੰਗਾ ਲੈ ਲੈਂਦਾ ਯਾਰ।
ਓਏ ਹੋਏ ਖੜਾ ਵਿੱਕੀ ਯਾਰ।
ਪੁੱਠਾ ਪੰਗਾ ਲੈ ਲਿਆ ਜੱਟੀਏ, ਬੋਕਦੇ ਸਿੰਘਾਂ ਨੂੰ ਹੱਥ ਪਾ ਕੇ ਪੁੱਠਾ ਪੰਗਾ ਲੈ ਲਿਆ ਜੱਟੀਏ।
ਵਿੱਕੀ ਨਾ ਪਿੱਛੇ ਜਾਣ ਜੋਗੇ ਨਾ ਆਪਾਂ ਅੱਗੇ ਜਾਣ ਜੋਗੇ ਬਾਬਾ। ਬਾਬਾ ਚੱਲੋ ਚੱਲੋ ਚੱਲ
ਆਏ ਹਾਏ, ਪੈਰ ਤੇ ਵੱਜ ਗਿਆ ਓਏ। ਆਊਚ, ਜੇ ਚੋਟ ਲੱਗ ਗਈ ਮੁਝੇ ਤੋਂ।
ਚੱਲ ਬਾਬਾ ਕੇਵੜੇ ਚੱਲ, ਕੇਵੜੇ ਚੱਲ,
ਚੱਲ ਖੇਵੜੇ।
ਚਲੋ।
ਤੂੰ ਤਾਂ ਲੱਗੇ ਸਾਨੂੰ ਰਸਤਾ ਨਹੀਂ ਪਤਾ।
ललित,
ਲਲਿਤ
इसका नाम है ललित। ये हमारा है guardian भाई, guardian of the galaxy.
ਜਾਨਪੁਰੀਆ
ਆ ਜਾਓ ਭਾਈ, ਬੈਠੇ ਤਾਂ ਮੁੜਨਾ ਤਾਂ ਹੈ ਨਹੀਂ, ਪੂਰਾ ਤਾਂ ਕਰਕੇ ਜਾਵਾਂਗੀ। ਤਾਂ ਮੈਂ ਬੰਟੀ ਯਾਰ, ਤੂੰ ਰੀਲਾਂ ਦੇਖਣ ਲੱਗ ਗਿਆ ਇੱਥੇ ਹੀ। ਬੰਟੀ ਆ ਜਾ ਓਏ ਬੰਟੀ।
ਦੇਖੀ ਕੁਦਰਤ ਦੀ ਕਰਿਸ਼ਮਾ ਓਏ, ਚੌਰ ਚੌਰ ਪੱਥਰ ਹੈ।
ਜਮੀ ਪੂਰਾ ਪੱਥਰ ਦੇਖਣ ਵਾਲੇ ਸੀ, ਬਰਫੀ ਨੇ ਜਮੀ ਬਰਫੀ ਵਰਗੇ ਪੱਥਰ।
ਪੱਥਰ ਤੋੜੇ ਹੋਏ ਨੇ ਯਾਰ, ਪਹਿਲੀ ਹੋਈ ਸੀ। ਬੰਟੀ ਆਇਆ ਬਈ ਯਾਰ,
ਬੰਟੀ ਲੇਟ ਪਿੱਛੇ ਨਾ ਰਹਿ ਬਾਲਾ ਯਾਰ, ਉਹ ਲੜ ਜੂ ਕੁਛ, ਪਿੱਛੇ ਨਾ ਰਹਿ ਤੂੰ। ਆ ਜਾ ਫਿਰ। ਓਏ ਮੂਰੇ ਅੱਜ ਤਾਂ ਦਰਸ਼ਨ ਕਰਨੇ ਹੀ ਕਰਨੇ ਆ ਭੂਤ ਦੇ। ਅੱਖਾਂ 'ਚ ਅੱਖਾਂ ਪਾਉਣੀਆਂ ਨੇ, ਉਹਨੂੰ ਕਹਿਣਾਗਾ
ਤੂੰ ਸਾਨੂੰ ਵੀ ਕਾਲਾ ਜਾਦੂ ਸਿਖਾ ਦੇ,
ਜੀ ਆਇਆਂ ਨੂੰ। ਉਹਨੂੰ ਪਤਾ ਕੀ ਕਹਿਣਾਗਾ ਹੈ?
ਸਾਨੂੰ ਕਾਲਾ ਜਾਦੂ ਸਿਖਾ ਦੇ।
ਉਹਨੂੰ ਪਤਾ ਕੀ ਕਹਿਣਾਗਾ? ਉਹ ਕੀ ਕਹਿੰਦਾ ਹੁੰਦਾ ਉਹ?
ਅੰਮਾ ਖੜੀ
ਨਹੀਂ ਨਹੀਂ, ਸੰਧੂ ਸੀਤੋ ਵਾਲਾ। ਹਾਂਜੀ, ਕੀ ਹਾਲ ਚਾਲ ਦੋਸਤੋ, ਮੇਰੇ ਵੱਲੋਂ ਵੀ ਤਾਂ ਜੀ ਆਇਆਂ ਨੂੰ ਤਾਂ।
ਹਾਂਜੀ, ਜੇ ਮੈਂ 10 ਮੰਥ ਦੀ ਕਰਾਉਣਾ ਤਾਂ ਮੈਨੂੰ 2 ਮੰਥ ਦੀ।
ਅਹੀਂ ਰੱਖੀ ਰੱਖੀ, ਜੂੰ ਨਾ ਕਰੀ ਹਜੇ।
ਹਾਂਜੀ ਹਾਂਜੀ ਸਾਡੀ ਮੈਡਮ ਜੀ, ਹੁਣ ਮੈਂ ਨਾ ਜਿਹੜੇ ਪਹਾੜ ਤੇ ਮੈਂ ਚੜ ਰਿਹਾ ਅੱਜ, ਮੈਨੂੰ ਉਹ ਤੋਂ ਆਉਣ ਦੀ ਉਮੀਦ ਨਹੀਂ ਹੈਗੀ ਵੀ ਮੈਂ ਥੱਲੇ ਆਉਂਗਾ। ਪੱਟੀ ਮੂੰਹ 'ਚ ਥੁੱਕ ਜਿਹਾ ਬਣਾ ਲਾ ਤੇ ਉਹੀ ਪੀ ਜਾ।
ਬੰਟੀ ਸੁਣ ਤਾਂ ਗੱਲ, ਜੇ ਆਪਾਂ ਮੈਂ ਆਈ ਨਾ ਹਫਤਾ ਨਹੀਂ,
ਟਰੈਕਿੰਗ ਪੂਰੀ ਘੈਂਟ ਹੋਈ ਜਾਂਦੀ ਹੈ ਬਈ। ਜੰਗਲ ਹਰ ਪਾਸੇ ਘਰਾ ਜੰਗਲ ਹੈ, ਜੰਗਲ।
ਜੇ ਆਪਾਂ ਹਫਤਾ ਨਾ ਅਪ ਡਾਊਨ ਕਰੀਏ ਨਾ ਡੇਲੀ ਇੱਕ ਵਾਰੀ, ਮਿੰਟ ਤੇ ਪੇਟ ਵੀ ਅੰਦਰ ਸਾਹ ਵੀ ਹੱਟ ਆਪਣਾ ਪਤਲੇ ਹੋ ਜਾਣਗੇ।
ਓਏ
ਚੱਲਿਆ ਮੈਂ ਮੰਦਰ ਕਿੱਥੋਂ ਸਾਲਾ ਕੁੱਤਾ ਮਰੀ ਜਾਂਦਾ।
ਹੂੰ।
ਪੰਡਲ ਹੈ ਨਹੀਂ, ਹੈ ਨਹੀਂ, ਪਾਣੀ ਪਾਣੀ ਚਾਹੀਦਾ ਯਾਰ।
ਓਏ।
ਥੋੜਾ ਪੱਦ ਜੀ ਦਾ ਭੈਣ ਹੋ ਜਾਂਦੀ।
ਸਹੀ ਕੀਤਾ ਰਮਣੇ, ਤੂੰ ਆਇਆ ਨਹੀਂ। ਭੂਤ ਮਿਲੇ ਨਾ ਮਿਲੇ, ਉਹਨੂੰ ਵੀ ਅਸੀਂ ਹੁਣ ਮਿਲ ਵੀ ਗਿਆ, ਉਹਨੂੰ ਪਤਾ ਕੀ ਕਹਾਂਗੇ ਬਈ ਦਮ ਲੈ ਲਾਂਗੇ ਖੜਦਾ।
ਬਹੁਤ ਔਖੀ ਟਰੈਕਿੰਗ ਬਈ।
ਫਾਈਨਲੀ ਹਾਲਤ ਖਰਾਬ ਹੋ ਗਈ, ਪਰ ਪਹੁੰਚ ਹੀ ਗਏ ਉੱਪਰ ਤੱਕ। ਇਸ ਤਾਂਤਰਿਕ ਨੇ ਕਰਿਆ ਸੀਗਾ ਉਸ ਕਿਲੇ ਦੀ ਰਾਣੀ ਉੱਤੇ ਕਾਲਾ ਜਾਦੂ। ਇੱਥੇ ਬੈਠ ਕੇ ਉਹ ਤੰਤਰ ਮੰਤਰ ਕਰਿਆ ਕਰਦਾ ਸੀ। ਪਹੁੰਚ ਗਏ ਬਾਈ ਮੰਦਿਰ 'ਚ, ਦੇਖੋ ਵਿਊ। ਹਾ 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 ਹਾ। ਆ ਜਾ ਆ ਜਾ। ਇੱਥੇ ਬੈਠ ਕੇ ਉਹ ਤੰਤਰ ਮੰਤਰ ਕਰਿਆ ਕਰਦਾ ਸੀ ਆਪਦਾ।
ਡੂੰਘਾ ਡੂੰਘਾ ਬੰਦਾ ਡੂੰਘਾ ਹੋ ਕਿਤਨਾ ਕਿਤਨਾ ਨਹੀਂ, ਇਤਨਾ ਇਤਨਾ ਕਿਤਨਾ
पानी रहता है इसमें। ये
ਇਹ ਬੰਧਨ ਤੋਂ
यहाँ से अब किला देख लो चाहे पूरा, ऐसे पूरा नजर आता है किले का।
ਆਹ ਕਿਲਾ ਹੈ ਜੋ ਆਪਾਂ ਦੇਖ ਰਹੇ ਹਾਂ।
ये पूरी।
ਇੱਥੋਂ ਤੁਹਾਨੂੰ ਸਾਰਾ ਸਮਝਾ ਸਕਦੇ ਆਪਾਂ। ਆ ਕਿਲਾ ਆ ਗਿਆ ਸਾਹਮਣੇ, ਉਹ ਐਂਟਰੀ ਗੇਟ ਆ ਗਿਆ ਕਿਲੇ ਦਾ, ਠੀਕ ਹੈ। ਉਹ ਮਤਲਬ ਉਹਨਾਂ ਦੀ ਜਿਹੜੀ ਲੌਬੀ ਆ, ਆਪਦੇ ਪਰਸਨਲ ਮੰਦਰ ਹੁੰਦੇ ਸੀਗੇ, ਕੋਈ ਆਫਿਸ ਜਿਹੜਾ ਤੁਹਾਨੂੰ ਦੱਸਿਆ ਹਨਾ, ਮਤਲਬ ਆਪਦਾ ਏਰੀਆ ਉਹਨਾਂ ਜਿੱਥੇ ਘਰ ਦੇ ਮੈਂਬਰ ਆਪਦੇ ਮੈਂਬਰ ਰਹਿੰਦੇ ਸੀ। ਉਸ ਤੋਂ ਬਾਅਦ ਮੇਨ ਗੇਟ, ਮੇਨ ਗੇਟ ਤੋਂ ਬਾਅਦ ਉਹ ਆ ਗਿਆ ਬਾਜ਼ਾਰ। ਆ ਸਾਰਾ ਬਾਜ਼ਾਰ ਆ, ਆਹ ਸਾਰਾ ਬਾਜ਼ਾਰ ਸੀਗਾ, ਠੀਕ ਹੈ। ਉਹ
ਵਾਹ, ਆਹ ਕੰਮ ਤਾਂ ਲੱਗਦਾ ਤੁਹਾਨੂੰ ਮੈਂ।
ਜੁਗੋ ਜੁਗੋ ਇੱਕੋ ਵੇਸ।
ਬੰਟੀ ਕਿਵੇਂ ਲੱਗ ਰਿਹਾ ਕੰਮ?
ਆਹ ਚੀਜ਼ ਨੂੰ ਦੇਖ ਕੇ ਆਰਾਮ ਨਾਲ ਕਹਿ ਸਕਦੇ ਹਾਂ ਆਪਾਂ ਜੇ ਬਾਬੇ ਨਾਨਕ ਨੇ ਕਿਹਾ ਸੀ ਧਰਤੀ ਹੋਰ ਪਰੇ ਹੋਰ ਹੋਰ, ਇਹ ਹੈ ਧਰਤੀ ਹੋਰ ਪਰੇ ਹੋਰ ਹੋਰ।
ਆਪਣਾ ਤਾਂ 150 ਮੀਟਰ ਹੈ ਜੀ, 150 ਮੀਟਰ ਹੀ ਅੱਗੇ ਹੋਣਾ ਜੀ ਮੈਨੂੰ।
ਜਾਂਦੇ ਨੂੰ ਆਪਣਾ ਬਲੈਕਮੇਲ ਕਰ ਦੂ ਆਪਣੇ ਮਗਰ ਦੇਖੀ। ਘੱਟੋ ਘੱਟ ਯਾਰ ਐਡਾ ਤਾਂ ਹੋਊ ਬੰਟੀ ਉਹ ਬਲੈਕ ਤੇ ਹਨਾ। ਉਹ ਲੱਗਿਆ ਹੋਣਗੇ।
ਹਾਂ ਹਾਂ, ਇੰਜੋਏ। ਠੰਡੀ ਠੰਡੀ ਹਵਾ ਚੱਲੀ ਦੀ ਆ ਬਈ। ਹੁਣ ਸਾਡੀ ਪਲੈਨਿੰਗ ਹੈ ਨੀਚੇ ਜਾਣ ਦੀ ਵਾਪਸ।
ਆ ਕੀ ਲਿਖਿਆ ਨੇ ਤੈਨ ਸਿਰ
ਤੇ ਪਾਣੀ ਪੀਣੇ ਯਾਰ ਜਾ ਕੇ, ਬਹੁਤ ਪਿਆਸ ਲੱਗੀ
ਆ ਕੀ ਲਿਖਿਆ ਤਾਜ ਸੀ।
ਸਾਨੂੰ ਲੱਗੀ ਨਹੀਂ ਤੇ ਬਹੁਤ ਜ਼ਿਆਦਾ, ਹੁਣ ਚੱਲਣਾ ਚਾਹੀਦਾ ਆਪਾਂ ਨੂੰ।
ਯਾਰ, ਉਹਦਾ ਪਿਆਸ ਨਹੀਂ ਮਰੂਗਾ। ਕੋਈ ਨਾ, ਚੱਲ ਚੱਲੀਏ ਯਾਰ।
ਆ ਜਾ ਮੁੰਡਾ, ਆਇਆ ਮੁੰਡਿਆ
ਠੀਕ ਹੈ ਜੀ।
ਮੂੰਹ
ਪੁੱਤਰ, ਆ ਜਾ ਯਾਰ।
ਤੇ
ਸੁੱਕੇ ਮਰਾਂਗੇ, ਮੂੰਹ ਸੁੱਕੇ ਮਰਾਂਗੇ ਅੱਜ, ਮੂੰਹ ਸੁੱਕੇ ਮਰਾਂਗੇ।
ਹੈ
ਖਾ ਕੇ ਸਵੀਮਿੰਗ ਪੂਲ 'ਚ ਵੜਦਾ, ਉੱਥੇ ਰੋਟੀਆਂ ਮੰਗਾ ਲਾਂਗੇ, ਆ ਜਾਓ।
ਰੋਟੀ ਰਾਟੀ ਨਹੀਂ ਖਾਂਦੇ।
ललित, इसके नीचे क्या है ललित?
ਤੇਰੀ
ਆਤਮਾ।
ਠੀਕ। ਰੰਗ ਚ ਭੰਗ ਬੋਲਿਆ।
ਆ ਕੀ ਸੀ ਓਏ ਮੱਖਾ?
ਆਹ ਹੈਲੀਕਾਪਟਰ ਪੱਥਰ ਵਾਲੀ ਜਗ੍ਹਾ ਤੋਂ ਖਿਸਕ ਜਾਂਦਾ
ਚੱਲ ਫਿਰ ਤੁਰ ਕੇ।
ਤੇ ਵੱਡੇ ਪੱਥਰ ਤੇ ਐ ਉਤਰਨਾ ਪੈਂਦਾ। ਦੋ ਮੂਹਰੇ ਜਾਈ ਜਾਂਦੇ ਆ, ਬੰਟੀ ਪਿੱਛੇ। This is the outing, this is outing.
ਤੈਨੂੰ ਪਤਾ ਟਰੈਕਿੰਗ ਵਾਲੇ ਆਪਦੇ ਕੋਲ ਚਾਕਲੇਟ ਰੱਖਦੇ ਹੁੰਦੇ ਆ ਵਿੱਕੀ,
ਉਹਨਾਂ એનર્ਜੀ ਬਹੁਤ ਹੁੰਦੀ ਆ ਬੰਟੀ,
ਇੱਕ ਚਾਕਲੇਟ, ਇੱਕ ਪਾਣੀ ਤਾਂ ਜ਼ਰੂਰ ਉਹਨਾਂ ਨੂੰ। ਆਪਣੇ ਕੋਲ ਤਾਂ ਕੋਈ ਟਰੈਕਿੰਗ ਵਾਲਾ ਸਮਾਨ ਹੀ ਨਹੀਂ।
ਐਨਰਜੀ ਬਹੁਤ ਮਿਲਦੀ ਆ ਚਾਕਲੇਟ ਚ।
ਇੱਥੇ ਅੱਗੇ ਤੋਂ ਗਲਤੀ ਨਹੀਂ ਕਰਨੀ ਚਾਹੀਦੀ, ਬਿਨਾਂ ਪਾਣੀ ਤੋਂ ਨਹੀਂ ਆਉਣਾ ਚਾਹੀਦਾ ਅੱਡੀ ਉੱਤੇ।
ਆਪਣੇ ਕੋਲ ਤੁਸੀਂ ਪਾਣੀ ਰੱਖ ਲਿਆ ਕਰੋ, ਚਾਕਲੇਟ ਵੀ ਰੱਖ ਲੈ ਕੇ ਚੱਲਣਾ ਸੀ। ਵੋ, ਮਜ਼ਾ ਆ ਗਿਆ ਬਈ। ਉਹ ਗੱਲਾਂ ਦੀ ਗੱਲਾਂ।
ਹੁਣ ਕਿ ਪਾਣੀ ਦਾ ਇੰਤਜ਼ਾਮ ਕਰਕੇ ਰੱਖ ਕਹੀਂ ਮਾੜਾ ਜਿਹਾ ਉਹਨੂੰ।
ਹੋ
ਬੰਟੀ ਯਾਰ, ਪਾਣੀ ਬਿਨਾਂ ਤਾਂ ਕੁਝ ਨਹੀਂ ਯਾਰ, ਹਨਾ? ਉਹ ਪਾਣੀ ਚ ਪੰਜ
ਕਰਨੀ ਬਹੁਤ ਔਖੀ ਹੈ।
ਇੱਧਰ ਕਰ।
ਕਿੱਦਾਂ ਕਿੱਦਾਂ ਕਿਲੋਮੀਟਰ ਜਾਣਾ ਨੌਹਾਂ ਤੋਂ।
ਹਾਂ, ਪਾਣੀ ਤੇ ਲੱਗੀ ਆ, ਹੁਣ ਆਪਾਂ ਪਾਣੀ ਪੀਵਾਂਗੇ ਬਈ।
ਮੈਂ ਨਹੀਂ ਪੀਂਦਾ ਪਾਣੀ ਯਾਰ, ਮੈਂ ਥੱਲੇ ਜਾ ਕੇ ਪੀਊਂ।
ਸਾਰਿਆਂ ਨੇ ਪੀਤਾ ਵੀਰੇ, ਪਾਣੀ ਭੇਜਣ ਸਾਫ ਹੈ।
ਓਏ, ਚਸ਼ਮਾ ਗਿਰ ਗਿਆ ਵੀ।
ਮੈਂ ਨਹੀਂ ਪੀਂਦਾ।
ਇਹ ਉਹ ਵੀ ਚਸ਼ਮੇ ਵਾਲਾ ਪਾਣੀ ਸੀ।
ਬਾਕੀ ਬਹੁਤ ਸਾਫ਼ ਪਾਣੀ, ਥੱਲੇ ਦਾ ਪਾਣੀ ਕੁਝ ਵੀ ਨਹੀਂ।
ਹਾਂ, ਮੈਂ ਬੋਤਲ ਲੈ ਕੇ
वो कोई वाला लाया था ना, उससे तो बढ़िया है, सॉफ्ट है।
ਹੂੰ चारों पासों घना ही जंगल है और हम पानी की तलाश में आगे बढ़ते रहेंगे। देखते हैं खाने के लिए कुछ मिलता है नहीं। यहाँ पे भालू भी बहुत है, इसके लिए जब अगर हमको भालू दिखता है तो हमें जोर जोर से चलाएंगे, ऐसे ऐसे चलाना पड़ेगा, तभी भालू भागेगा। ਹਾਂ ਵੀ ਹੁਣ ਆਪਾਂ ਬਾਹਰ ਆ ਗਏ ਹਾਂ ਤੇ ਅੰਦਰ ਆਪਾਂ ਜਾ ਆਏ ਸੀਗੇ। ਉਹ ਬਿਲਕੁਲ ਉੱਪਰ, ਉਹ ਦੇਖ ਸਕਦੇ ਹੋ ਉੱਪਰ, ਠੀਕ ਹੈ, ਉਸ ਤੇ ਬੈਠੇ ਸੀ ਆਪਾਂ, ਉਹ ਉਸ ਤੇ, ਤੇ ਉਹ ਉੱਪਰ ਹੈ ਬਿਲਕੁਲ, ਦੇਖ ਸਕਦੇ ਹੋ ਉਹ ਵਾਲੇ ਪਹਾੜ ਦੇ ਉੱਤੇ, ਉਹ ਵਾਲਾ, ਉੱਥੇ ਵੀ ਜਾ ਆਏ, ਅੰਦਰ ਆਪਾਂ ਕਿਲੇ 'ਚ ਵੀ ਜਾ ਆਏ। ਕੁੱਲ ਮਿਲਾ ਕੇ ਪਤਾ ਕੀ ਹੈ, ਜਗ੍ਹਾ ਹੈ, ਇਸ ਦਾ ਬਹਿਰਾ ਹੀ ਐ ਬਣਾ ਰੱਖਿਆ ਜਿਵੇਂ ਲਾਈਟ ਦਾ ਪ੍ਰਬੰਧ ਨਹੀਂ, ਕੋਈ ਸਹੂਲਤ ਦਾ ਪ੍ਰਬੰਧ ਨਹੀਂ। ਆਸੇ ਪਾਸੇ ਦੇਖ ਲਓ, ਨਾ ਕੋਈ ਟਾਵਰ ਨਾ ਕੋਈ ਘਰ ਵਗੈਰਾ ਕੁਝ ਨਹੀਂ ਹੈਗਾ, ਹਨਾ ਜੀ। ਇੱਥੇ ਨਾ ਲਾਈਟਾਂ ਦਾ ਪ੍ਰਬੰਧ ਨਹੀਂ, ਕੁਛ ਵੀ ਹਨਾ, ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ ਹੈਗਾ ਗਾ। ਤਾਂ ਉਸ ਕਰਕੇ ਇਹ ਚੀਜ਼ਾਂ ਤੇ ਲੱਗਦਾ ਜਿਵੇਂ ਰਾਤ ਨੂੰ ਆਪਾਂ ਦੂਰ ਜਾਣ ਤੋਂ ਵੀ ਡਰਦੇ ਹੁੰਦੇ ਹਾਂ ਕਿਉਂਕਿ ਹਨੇਰਾ ਜ਼ਿਆਦਾ ਹੁੰਦਾ, ਦਿਸਦਾ ਨਹੀਂ ਹੁੰਦਾ ਕੁਛ। ਇੱਥੇ ਕੌਣ ਆਊਗਾ ਪਹਿਲੀ ਗੱਲ ਤਾਂ ਐਡੀ ਹਨੇਰੇ 'ਚ, ਇਹੋ ਜਿਹੇ ਇੰਨੇ ਹਨੇਰੇ 'ਚ ਆਪਦਾ ਪੈਰ ਵੀ ਲੱਗ ਜੇ ਖੁਦ ਤਰੀਕੇ ਨਾਲ ਹਨਾ, ਬੰਦਾ ਉਹੀ ਘਬਰਾ ਜਾਂਦਾ ਤੇ ਹਲਕੀ ਮਰ ਜਾਂਦਾ ਅੱਧਾ ਤਾਂ। ਬਾਕੀ ਥੋੜ੍ਹਾ ਜਿਹਾ ਲੋਕੇਸ਼ਨ ਨੂੰ ਉਵੇਂ ਹੀ ਰੱਖੀ ਗਈ ਆ, ਇਨਕਮ ਦਾ ਸਾਧਨ ਹੀ ਇਹਨਾਂ ਦਾ ਇਹੀ ਆ। ਜਿਵੇਂ 100 ਰੁਪਈਆ ਟਿਕਟ ਹੈਗੀ ਤੇ 5 ਵਜੇ ਤੋਂ ਬਾਅਦ ਇਹਨਾਂ ਨੇ ਜਾਣ ਨਹੀਂ ਦਿੰਦੇ। ਉਹ ਇਹਨਾਂ ਦਾ ਪਤਾ ਨਹੀਂ ਕੀ ਰੂਲ ਹੈਗਾ ਜਿਹੜਾ ਜਾਣ ਨਹੀਂ ਦਿੰਦੇ ਹੈਗੇ ਇਹ, ਠੀਕ ਹੈ, ਉਹ ਅਲੱਗ ਚੀਜ਼ ਹੈ ਚਲੋ। ਕਿਉਂਕਿ ਹੋਰ ਐਸੇ ਕੋਈ ਭਾਨਗੜ੍ਹ ਕੋਈ ਇੱਦਾਂ ਦਾ ਕੋਈ ਹੋਰ ਤਾਂ ਹੈ ਨਹੀਂ ਨਾਮ, ਇਸ ਕਿਲੇ ਦੇ ਦੌਲਤ ਹੀ ਚੱਲ ਰਿਹਾ ਸਾਰਾ ਕੁਛ ਚੱਲ ਰਿਹਾ। ਠੀਕ ਹੈ ਸਰ, ਤੁਸੀਂ ਆਉਣਾ ਚਾਹੁੰਦੇ ਹੋ ਵਧੀਆ, ਬਟ ਜੇ ਤੁਸੀਂ ਇਹ ਚੀਜ਼ ਨੂੰ ਦੇਖਣਾ ਚਾਹੁੰਦੇ ਹੋ ਵੀ ਇੱਥੇ ਕੁਛ ਹੋਊਗਾ, ਇਹ ਤਾਂ ਸਾਨੂੰ ਪਹਿਲਾਂ ਹੀ ਪਤਾ ਸੀਗਾ, ਹੁੰਦਾ ਹੁੰਦਾ ਕੁਛ ਨਹੀਂ, ਠੀਕ ਹੈ। ਬਟ ਅਸੀਂ ਉਹ ਲੋਕੇਸ਼ਨ ਦੇਖ ਕੇ ਆਉਣੀ ਸੀ ਜਿਹੜੀ ਇੰਨੀ ਪੁਰਾਣੀ ਹੈਗੀ ਆ। ਟੂਰਿਸਟ ਪਲੇਸ ਇੱਕ ਤਰ੍ਹਾਂ ਦਾ ਬਣਿਆ ਹੋਇਆ, ਇਹੀ ਇਹਨਾਂ ਦਾ ਇਨਕਮ ਦਾ ਸਾਧਨ ਆ। ਦੇਖੋ ਲੋਕ ਆਉਂਦੇ ਨੇ, ਦੇਖਦੇ ਨੇ, ਹੈ ਕੁਛ ਨਹੀਂ। ਠੀਕ ਹੈ ਸਰ। ਸੋ ਆਪਾਂ ਜਿਹੜੇ ਰਾਤ ਆ ਸਿਕਿਉਰਿਟੀ ਗਾਰਡਾਂ ਦੇ ਕਮਰੇ ਨੇ ਜਿਹੜੇ ਆਪਾਂ ਰਾਤ ਆਏ ਸੀਗੇ, ਆਪਾਂ ਇੱਥੇ ਤੱਕ ਆਏ ਸੀਗੇ ਰਾਤ, ਆ ਮੇਨ ਗੇਟ ਤੱਕ। ਇੱਥੋਂ ਹੁੰਦੇ ਇੱਥੇ ਆਰਮੀ ਫੋਰਸ ਲੱਗਦੀ ਹੈਗੀ, ਤੈਨਾਤ ਹੁੰਦੀ ਆ, ਉਹ ਅੰਦਰ ਜਾਣ ਨਹੀਂ ਦਿੰਦੀ ਹੈਗੀ ਕਿਸੇ ਤਰੀਕੇ ਨਾਲ। ਤੇ ਬਸ ਜੀ ਇਹ ਸੀਗਾ, ਵਧੀਆ ਚੀਜ਼ ਆ ਦੇਖਣਾ, ਮੋਸਟ welcome, ਜ਼ਰੂਰ ਦੇਖੋ ਆ ਕੇ, ਜ਼ਰੂਰ ਦੇਖੋ, ਵਧੀਆ ਚੀਜ਼ ਆ, ਦੇਖਣ ਵਾਲੀ ਚੀਜ਼ ਆ, ਪੁਰਾਣੀਆਂ ਚੀਜ਼ਾਂ ਨੇ, ਠੀਕ ਹੈ। ਉਹ ਜੋ ਸਾਹਮਣੇ ਹੈਗਾ ਉਹ ਮਕਬਰਾ ਹੈ, ਉਹ ਵਾਲਾ ਉਹ ਮਕਬਰਾ ਹੈ, ਉਹ ਮਕਬਰਾ ਹੈ।
ਹੈ ਨਹੀਂ, ਕੁਝ ਵੀ ਨਹੀਂ ਹੈਗਾ ਪੁੱਠਾ ਏਦਾਂ ਕੁਝ ਵੀ ਨਹੀਂ, ਜਿਵੇਂ ਮਰਜ਼ੀ ਦੇਖ ਲਓ। ਇਹ ਹਮਾਰਾ ਗਾਈਡ ਥਾ ਲਲਿਤ।
अब ठीक है ना? अब चलता हूँ।
और ठीक हो? पेमेंट मिल गया? ਠੀਕ ਹੈ, Thank you, thank you.
पानी पिलाओ भैया।
ਚਲੋ ਠੀਕ ਹੈ ਜੀ, ਚੰਗਾ ਲੱਗਿਆ ਵਲੌਗ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਭਰਾਵਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਆਪਣੇ ਫੇਸਬੁੱਕ ਹੈਂਡਲ ਵੀ ਇਹਦੇ ਵਿੱਚ ਹੀ ਨੇ, ਫੇਸਬੁੱਕ ਪੇਜ ਤੇ ਜਾ ਕੇ ਫੇਸਬੁੱਕ ਚੈਨਲ ਨੂੰ ਵੀ ਲਾਈਕ ਕਰ ਲਿਓ ਬਈ, ਫੋਲੋ ਕਰ ਲਿਓ ਉਸ ਨੂੰ ਜਾ ਕੇ, ਠੀਕ ਹੈ। ਤੇ ਹੁਣ ਮੈਂ ਆਪਦੇ ਦੇਖਦਾ ਕੁਛ ਖਾ ਪੀ ਲਈਏ, ਭੁੱਖ ਬਹੁਤ ਲੱਗੀ ਆ, ਜਾਨ ਬਹੁਤ ਜ਼ਿਆਦਾ ਲੱਗੀ ਆ ਅਸਲ 'ਚ। ਹੁਣ ਆਪਾਂ ਚੱਲਦੇ ਹਾਂ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।